ਮੰਗਾ ਜੀ, ਕੀ ਹਾਲ ਚਾਲ ਹੈ? Hi, how are you? ਆ ਕਿਤੇ ਪੱਗ ਬੰਨੀ, ਠਾਠੀ ਬੰਨੀ ਤੁਰਿਆ ਫਿਰਦਾ, ਵਾਰਾ ਕਰਦੀ ਰਾਤ ਦਾ ਮੁੜਿਆ ਨਹੀਂ ਵਾਪਸ। ਦੇਖੋ, ਗੌਰ ਸੇ ਦੇਖੋ ਜੇ। ਹਾਏ ਹਾਏ ਕਿੱਡੀ ਬੁੜੀ, ਹਾਏ ਹਾਏ ਕਿੱਡੀ ਬੈਮ, ਹਾਏ ਹਾਏ ਕਿੱਡੀ ਬੁੜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਲਵ you ਅੰਨੇਵਾ। ਤੇ ਇੱਕ ਅਰਦਾਸ ਬਣਦੀ ਆ, ਤੁਹਾਨੂੰ ਪਤਾ ਰਾਜਵੀਰ ਜਵੰਦਾ ਦਾ ਵੀਰ ਦਾ accident ਹੋਇਆ, ਬਾਬਾ ਮਿਹਰ ਇਸ਼ੂ ਕੋਈ ਚੀਜ਼ ਨਹੀਂ ਛੱਡਦਾ ਤੂੰ ਤਾਂ। ਆਏ ਓਏ।
Guggu ਹੋਣੀ ਨਹੀਂ ਟਲਦੇ ਹੈ।
ਆਓ ਜਾਂਦਾ ਈ ਇਹ ਪਰੇ।
ਛੂਟ ਛਾੜ ਦਾ ਖਾਸ ਪ੍ਰਬੰਧ ਕੀਤਾ ਹੈ। ਲੱਗ ਲੱਗ ਖਰਿਆ ਕਰੀਏ, ਗਲਤ ਹੋ ਗਿਆ ਨਾ। ਤੇ ਆ ਪਵਾਉਣ ਦੀ ਕੀ ਲੋੜ ਸੀ? ਵੈਸੇ ਵੀ ਹੱਥ ਕਾਲੇ ਹੀ ਸੀਗੇ ਤੇ ਹੈ ਕਾਕੇ ਦੱਸ। ਨਾਲ ਹੀ ਰਲ ਗਿਆ ਵੇ। ਪਾਸਤਾ ਲਾ ਕੇ ਹਟਿਆ। ਖਰਾਬ ਤੇ ਨਹੀਂ ਲਾਤਾ ਹੀ ਕਿਤੇ? ਆਰਡਰ ਨਾ ਕਿਤੇ ਕੈਨਸਲ ਕਰਾ ਦੇ। ਪੰਜ ਪਾਸਤੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਮੰਮਾ ਜੀ, ਮੈਂ ਨਾ ਇੱਕ ਵੀਡੀਓ ਵੇਖੀ ਸੀ, ਉਹ 'ਚ ਨਾ ਬੰਦਾ ਸੀਗਾ, ਉਹਨੇ ਆਪਦੇ ਰਿਸ਼ਤੇਦਾਰ ਤੋਂ ਨਾ ਗੁਲਗੁਲੇ ਖਾਦੇ ਸੀ, ਉਹਨੇ ਨਾ ਬਾਹਲੇ ਸਵਾਦ ਲੱਗੇ, ਠੀਕ ਆ। ਤੇ ਉਹ ਕਹਿੰਦਾ ਇਹਦਾ ਨਾਮ ਕੀ? ਉਹ ਕਹਿੰਦੀ ਗੁਲਗੁਲੇ, ਠੀਕ ਆ। ਤੇ ਉਹ ਐਵੇਂ ਕਹਿੰਦਾ ਮੈਂ ਨਾ ਘਰੇ ਜਾ ਕੇ ਗੁਲਗੁਲੇ ਬਣਵਾਉਂਗਾ, ਤੇ ਉਹ ਪੂਰੇ ਰਾਹ ਗੁਲਗੁਲੇ ਗੁਲਗੁਲੇ ਕਰਦਾ ਗਿਆ। ਤੇ ਨਾ ਇੱਥੇ ਇੱਕ ਨਹਿਰ ਸੀਗੀ ਤੇ ਉਹ ਨਾ ਉਹਨੂੰ ਟੱਪਣ ਲੱਗਾ, ਜੇ ਉਹਨੇ ਟੱਪੀ ਨਾ, ਉਹ ਕਹਿੰਦਾ ਹੁੱਪੜੇ, ਫਿਰ ਉਹ ਹੁੱਪੜੇ ਹੁੱਪੜੇ ਕਰਦਾ ਘਰੇ ਗਿਆ। ਤੇ ਜਦੋਂ ਘਰੇ ਗਿਆ ਨਾ, ਉਹਨੇ ਆਪਦੀ ਘਰੇ ਲਈ ਕਿਹਾ ਮੈਨੂੰ ਅੱਜ ਹੁੱਪੜੇ ਬਣਾ ਕੇ ਖਵਾ। ਉਹ ਕਹਿੰਦੀ ਕਿਹੜੇ ਹੁੱਪੜੇ? ਫਿਰ ਉਹ ਤੋਂ ਕੰਮ ਵੱਧ ਗਿਆ, ਫਿਰ ਉਹ ਲੜਨ ਲੱਗ ਗਏ। ਫਿਰ ਉਹਨਾਂ ਨੇ ਪੰਚਾਇਤ ਰੱਖੀ ਘਰੇ, ਠੀਕ ਆ। ਤੇ ਉਹ ਕਹਿੰਦਾ ਕਿ ਮੈਂ ਤਾਂ ਇਹਨੂੰ ਹੁੱਪੜੇ ਬਣਾਉਣ ਨੂੰ ਕਿਹਾ ਸੀ, ਇਹਨੇ ਮੈਨੂੰ ਬਣਾ ਕੇ ਨਹੀਂ ਦਿੱਤੇ। ਤੇ ਉਹ ਕਹਿੰਦੀ ਕਿ ਮੈਂ ਤਾਂ ਪਹਿਲੀ ਵਾਰੀ ਸੁਣਿਆ ਹੁੱਪੜੇ ਕੀ ਹੁੰਦਾ ਵਾ, ਇਹਨੇ ਤਾਂ ਮੈਨੂੰ ਕੁੱਟ-ਕੁੱਟ ਕੇ ਗੁਲਗੁਲੇ ਵਰਗੀ ਕਰਦਾ। ਫਿਰ ਕਹਿੰਦਾ ਹਾਂ ਗੁਲਗੁਲੇ ਗੁਲਗੁਲੇ।
ਯੋ ਮੰਗਾ ਜੀ, ਕੀ ਹਾਲ ਚਾਲ ਹੈ? Hi, how are you? ਆ ਕਿਤੇ ਪੱਗ ਬੰਨੀ, ਠਾਠੀ ਬੰਨੀ ਤੁਰਿਆ ਫਿਰਦਾ, ਵਾਰਾ ਕਰਦੀ ਰਾਤ ਦਾ ਮੁੜਿਆ ਨਹੀਂ ਵਾਪਸ। ਤਿਆ ਰਾਤ ਦਾ ਮੁੜਿਆ ਨਹੀਂ ਵਾਪਸ।
ਕੋਈ ਨਹੀਂ, ਇਹਦੇ ਵੀ ਨੱਥ ਪਾਉਨੇ ਆ, ਇਹ ਵੀ ਮੁੜਿਆ ਕਰੂਗਾ ਤੇਰੇ
ਕੀ ਕਰਦਾ? ਦੇਖੋ, ਗੌਰ ਸੇ ਦੇਖੋ ਜੇ। ਹਾਏ ਹਾਏ ਕਿੱਡੀ ਬੁੜੀ, ਹਾਏ ਹਾਏ ਕਿੱਡੀ ਬੈਮ, ਹਾਏ ਹਾਏ ਕਿੱਡੀ ਬੁੜੀ। ਓਏ ਮੰਮੀ ਅੱਜ
ਬਹਿਣਾ ਹੀ ਪੈਂਦਾ ਵਾ।
ਹਾਂ।
ਵਰਤਨੇ ਨਾ ਪਵੀ, ਮਰਿਆ ਪਿਆ। ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਲਵ you ਅੰਨੇਵਾ। ਤੇ ਇੱਕ ਅਰਦਾਸ ਬਣਦੀ ਆ, ਤੁਹਾਨੂੰ ਪਤਾ ਰਾਜਵੀਰ ਜਵੰਦਾ ਦਾ ਵੀਰ ਦਾ accident ਹੋਇਆ, ਬਾਬਾ ਮਿਹਰ ਕਰੇ ਛੇਤੀ ਵੀਰ ਐ ਤਗੜਾ ਛਗੜਾ ਹੋ ਕੇ ਫਿਰ ਲਾਲਾ ਲਾਲਾ ਕਰਾ ਦੇ। ਬਾਬਾ ਮਿਹਰ ਕਰੇ, ਸਾਰੇ ਅਰਦਾਸਾਂ ਕਰਿਓ ਤੇ ਲਵ you ਅੰਨੇਵਾ। ਚੱਕਦਾ ਗਰੀਬੀ।
ਆਓ ਜਾਂਦੇ ਜੀ, ਆਓ ਜਾਂਦੇ ਜੀ, ਆਓ ਖਾਂਦੇ ਜੀ, ਆਓ ਜਾਂਦੇ ਜੀ। ਅੱਜ ਤਾਂ ਖਾ ਲਓਗੇ ਤੇ ਕੱਲ ਨੂੰ ਨਹੀਂ ਮਿਲਣਾ ਫਰੂਟ। ਇਸ਼ੂ ਕੋਈ ਚੀਜ਼ ਨਹੀਂ ਛੱਡਦਾ ਤੂੰ ਤਾਂ। ਆਏ ਓਏ, ਸਭ ਕੁਝ ਖਾਏਗਾ? ਖਾਓਗੇ? ਵਾਓ, ਤੂੰ ਸਭ ਕੁਝ ਖਾ ਜਾਓਗੇ? ਹਾਏ ਅੱਲਾ।
ਤੇਰੇ ਵਾਸਤੇ ਵੀ ਨਾਲ ਹੈ।
ਨਾ ਨਾ, ਮੇਰੀ ਤੇ ਪਲੇਟ ਖਾਲੀ ਪਈ ਹੈ, ਜੇ ਆਊਗੀ ਆਪਣਾ ਯਾਰ ਲਿਆਉਂਦਾ।
Guggu ਹੋਣੀ ਨਹੀਂ ਟਲਦੇ ਹੈ।
ਆਓ ਜਾਂਦਾ ਜੀ ਇਹ ਪਰੇ।
ਛੂਟ ਛਾੜ ਦਾ ਖਾਸ ਪ੍ਰਬੰਧ ਕੀਤਾ ਹੈ ਫਿਰ ਹੁਣ।
ਆਪਦੀਆਂ ਅਸੈਸਰੀਆਂ, ਆਪਦੇ ਕੈਮਰੇ, ਆਪਦੀਆਂ ਲਾਈਟਾਂ। ਕੋਈ ਮੈਨੂੰ ਮੈਸੇਜ ਤੇ ਵਿਆਹ ਵਾ, ਵਿਆਹ ਕਿੱਥੇ ਆ?
ਸਾਰਾ ਕੁਝ ਆਪਦਾ।
ਰੰਡੇ ਆ, ਪੱਗ ਬੰਨੀ ਫਿਰਦਾ ਅੱਜ ਵੇਖ। ਸੋਹਣਾ ਲੱਗਦਾ ਬਸ ਸਿਰਾ ਪੱਗ ਦਾ ਬੰਦਾ ਵੈਸੇ ਹੀ ਸੋਹਣਾ ਲੱਗਦਾ।
ਸੋਹਣਾ ਲੱਗਦਾ, ਨਹੀਂ ਸੋਹਣਾ।
ਪੱਗ ਦਾ ਬੰਦਾ ਸਿਰ ਤੇ ਰੱਖ ਲਿਆ, ਐ ਲੱਗਦਾ ਪੰਜਾਬ ਰੱਖ ਲਿਆ।
ਆਹ ਗੱਲ ਸਹੀ ਆ, ਸੱਚੀ ਆ।
ਬਾਈ ਬੜਾ ਵੱਡਾ ਬੰਨਿਆ ਕਰ।
ਯੈਸ,
ਆਓ ਜਾਂਦੀ ਆਈਡੀ ਮੈਂਸ਼ਨ ਕਰ ਦੋ।
ਸੋਹਣੀ ਲੱਗਦੀ ਪਈ। ਤੇ ਅਮਲ ਕਰਨਾ ਚਾਹੀਦਾ ਵੀ ਆਪਣੇ ਲੋਕਾਂ ਨੂੰ। ਅੱਜ ਤੋਂ ਇੰਜ ਨਾ ਕਰਿਆ ਕਰੀਏ, ਨਾ ਜਿੱਤਿਆ ਤੇ ਨਾ ਹੀ ਹਰਿਆ ਕਰੀਏ। ਬਹੁਤਾ ਨਾ ਸਹੀ, ਕਦੀ ਕਦਾਈ ਸੀਨੇ ਲੱਗ ਲੱਗ ਠਰਿਆ ਕਰੀਏ। ਗਲਤ ਹੋ ਗਿਆ ਨਾ,
ਗਿਰੀ ਪਵਾ ਦੇ ਵੀਰੇ ਇੱਧਰ।
ਹੈ? ਇੱਥੇ ਇੱਥੇ ਤੇ ਆ ਪਵਾਉਣ ਦੀ ਕੀ ਲੋੜ ਸੀ, ਵੈਸੇ ਵੀ ਹੱਥ ਕਾਲੇ ਹੀ ਸੀਗੇ ਤੇ ਹੈ ਕਾਕੇ ਦੱਸ
ਪਾਸਤਾ ਲਾ ਕੇ
ਨਾਲ ਹੀ ਰਲ ਗਿਆ ਵੇ। ਪਾਸਤਾ ਲਾ ਕੇ ਹਟਿਆ, ਖਰਾਬ ਤਾਂ ਨਹੀਂ ਲਾਤਾ ਹੀ ਕਿਤੇ? ਆਰਡਰ ਨਾ ਕਿਤੇ ਕੈਨਸਲ ਕਰਾ ਦੇ।
ਪੰਜ ਪਾਸਤੇ ਲਾਏ ਬਾਈ ਨੇ, ਪੰਜ ਪਾਸਤੇ।
ਪੰਜ ਪਾਸਤੇ ਤੇਰਾ ਭਲਾ ਕਾਕੇ ਹੋਣੀ ਸ਼ੈਫ ਵੀ ਆ ਬਈ, ਐਵੇਂ ਥੋੜੀ ਨਾ ਮਾੜੀ ਤਾੜੀ ਗੱਲ, ਸਕਿੱਲਾਂ ਵਾ ਉਹਦਾ ਕਾਕੇ ਹੋਣਾ ਕਰੋ ਇਸ਼ੂ ਹੈ। ਕਾਕੇ ਦੀ ਲਵਾ ਦਈਏ ਫਿਰ ਤੁਹਾਡੇ ਨਾਲ ਪੱਕੀ ਡਿਊਟੀ ਹੈ ਨਾ, ਮੈਨੇਜਰ ਬਣਾ ਦਈਏ ਨਾ। ਵੀ ਸਰਦਾਰ ਜੀ, ਇਹ ਪਿੰਕ ਪਿੰਕ ਕਾਹਤੋਂ ਆ ਤੁਹਾਡੀ ਪੱਗ ਵਰਗਾ ਹੈ?
ਬੀਟਰੂਟ। ਬੀਟਰੂਟ।
ਆ ਅੰਕਲ ਨੇ ਆਦੀ ਪੱਗ ਨਾਲ ਦੇ ਬੀਟਰੂਟ ਪਾ ਕੇ ਤੇ ਕਹਿੰਦੇ ਪਿੰਕ ਪਿੰਕ ਬਣਾਦਾ। ਕੈਸੇ ਹੋ ਜੀ?
ਬੜੀਆ ਬੜੀਆ, ਇੰਜੋਏ ਕਰ ਲਿਆ,
ਐ ਆਨੰਦ ਆ ਗਿਆ।
ਪੂਰਾ ਇੰਜੋਏ ਹੋ ਗਿਆ।
ਇਹ ਕਹਿੰਦੇ ਰਾਤ ਦੀ ਕਹਿੰਦੇ ਜਿਆਦੀ ਪੀ ਲਈ ਸੀ ਤੇ ਕਹਿੰਦੇ ਬੰਦਿਆਂ ਦਾ ਕਹਿੰਦੇ ਢਿੱਡ ਹੁਣ ਕਹਿੰਦੇ ਔਖਾ ਹੋ ਗਿਆ। ਵਾਹ ਜੀ ਵਾਹ। ਯੈਸ, ਫੜੋ ਫੜੋ ਫਿਰ ਅੱਗੇ।
ਬਾਡੀ ਯਾ ਬ੍ਰੋ।
ਡੀਟੌਕਸ ਕਰ ਰਿਹਾ ਬਾਡੀ ਨੂੰ। ਓ ਮਾਈ ਗॉड। ਅੰਕਲ ਮੇਰੇ ਵਾਲਾ ਮਾੜੇ ਜਿਹੇ ਉਹ ਘੱਟ ਆ। ਨਹੀਂ, ਤੁਹਾਡੇ ਵੀ ਸੇਮ ਹੀ ਆ।
ਸੇਮ।
ਵਾਹ, ਲੜਦੇ ਨਹੀਂ। ਨਹੀਂ ਨਹੀਂ, ਸੇਮ ਆ, ਸੇਮ। ਮੈਂ ਕਿਹਾ ਇਕੁਐਲਿਟੀ ਵੀ ਚਾਹੀਦੀ ਹੈ ਨਾ, ਮੈਂ ਕਿਹਾ ਬਰਾਬਰ ਹੀ ਚੱਲੇ ਕੰਮ, ਇਹਨਾਂ ਨਾ ਇੱਕ ਅੱਧਾ ਬੰਦਾ ਘੱਟ ਰਹਿ ਜੇ।
ਇਸ਼ੂ ਭਾਈ ਦੇ ਮਾੜਾ ਪੇਟ 'ਚ ਪ੍ਰੋਬਲਮ ਆ ਗਈ ਸੀ ਨਾ।
ਹਾਂ, ਤਗੜੇ ਹੋ ਕੇ ਲੱਗੇ ਆ। ਉਹ ਹਾਲੇ ਇੱਕ ਢੇਗਾ ਵਾ ਤੇ ਇੱਕ ਢਿੱਗ ਪਰੇ ਆ। ਇਹ ਸ਼ਾਮਾਂ ਦਾ ਹੀ ਮਹਾ ਹੀ ਨਿਬੜਨਾ ਕੰਮ ਆ। ਅਮਰਤ ਹੋਣਾ ਦਰਖਾਸਤ ਆ ਵੀ ਆ ਜਿਹੜੀ ਰੇਤਾ ਲਿਆਂਦੀ ਆ, ਵੇਖ ਲਓ, ਆ ਟਰਾਲੀਆਂ ਭਰ ਭਰ ਕੱਢਣ ਦੇ ਜੇ ਵਿੱਚੋਂ ਹੌਲੀ ਹੌਲੀ। ਆਹੋ, ਇੰਨੇ ਇੰਨੇ ਔਖੇ ਹੋ ਗਏ, ਬੱਠਲ ਹੀ ਹੁਣ ਲਾਗੇ ਰੱਖ ਲਿਆ, ਕਹਿੰਦੇ ਸਮਾਨ ਕੱਢਣ ਵਾਲਾ ਉੱਥੇ ਰੇੜੇ ਪਹੁੰਚਣ ਨਹੀਂ ਆਂਦਾ। ਦੋ ਲਾਹ ਆਂਦੇ ਆ, ਬਾ ਕੱਢੀ ਆਓ।
ਪਟਾਕੇ ਚਲਵਾਤੇ ਆ ਵੇਲਾ, ਗੱਡੀ ਦੀਆਂ ਵਧਾਈਆਂ ਆ ਚੱਕ।
ਆ ਬੂਟਾ ਪਰਾ ਕਰਕੇ, ਬੂਟਾ ਬੂਟਾ ਕੰਡੇ, ਗੱਡੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਤੈਨੂੰ।
ਬੂਟਾ ਪਰੇ ਕਰਕੇ ਆ ਬੂਟਾ।
ਭਰਾ ਦੀ ਗੱਡੀ ਦੀ ਇੰਨੀ ਖੁਸ਼ੀ, ਪਟਾਕੇ ਚਲਵਾ ਦੇ ਅਸੀਂ ਮੁੰਡੇ ਤੇਰੇ। ਲਓ ਜੀ ਕੰਡੇ, ਵਧਾਈਆਂ ਹੋਣ ਗੱਡੀ ਦੀਆਂ।
ਗੱਡੀ ਲਈ ਆ, ਉਹਦੀ ਖੁਸ਼ੀ 'ਚ ਵੇਲਾ ਪਟਾਕੇ ਚੱਲ ਰਹੇ ਨੇ। ਓਕੇ ਰਿਪੋਰਟ ਹੋ ਗਈ, ਬੰਦ।
ਚਲੋ ਕੱਲਾ ਧੂੰਆਂ ਹੀ ਵੇਖ ਲਓ ਹੁਣ, ਕੱਲਾ ਧੂੰਆਂ ਵੇਖ ਲਓ ਜੀ। ਚੱਲੇ ਚੱਲੇ ਪਟਾਕੇ ਚੱਲੇ, ਝੂਠ ਨਹੀਂ, ਉਹ ਧੂੰਆਂ ਵੇਖ ਲਓ ਜੀ। ਕੰਡੇ ਭਾਈ, ਵਧਾਈਆਂ ਹੋਣ ਗੱਡੀ ਦੀਆਂ। ਹੁਣ ਤਾਂ ਐਲਵੀ ਦਾ ਬੈਗ ਰੱਖਣ ਲੱਗ ਪਿਆ ਨਾਲ ਹੀ। ਜਦੋਂ ਸਿਆਲ ਸੀ ਉਦੋਂ ਬੈਗ ਕਿਹੜਾ ਸੀਗਾ? ਉਦੋਂ ਟੌਮੀ ਦਾ।
ਉਦੋਂ ਟੌਮੀ ਦਾ
45 ਦਾ ਵੀ ਨਾਲ।
ਹਾਂ, ਨਹੀਂ ਨਹੀਂ, ਝੂਠ ਨਹੀਂ ਬੋਲਣਾ, ਸੱਚ। ਮੇਰੀ ਸਨੈਪ ਝੂਠ ਕਿਸੇ ਨੇ ਨਹੀਂ ਬੋਲਣਾ। ਹਾਂ, ਨਹੀਂ ਕੰਡੇ, ਵਧਾਈਆਂ ਹੋਣ ਗੱਡੀ ਦੀਆਂ। ਗੱਡੀ ਕਿੱਥੇ ਭਰਾਓ? ਆਪਦੀ ਸ਼ਕਲ ਪਰਾ ਗੰਦੀ ਜੀ।
ਉਹ ਪੀਲੀ ਪਈ ਖੜੀ ਆ ਓਏ।
ਨਹੀਂ ਨਹੀਂ ਜੀ, ਆਹ ਔਰਲੀ ਗੱਡੀ ਆ ਜੀ। ਵਾਹਿਗੁਰੂ ਮਿਹਰ ਕਰੇ, ਭਰਾਵਾਂ ਨੂੰ ਖੁਸ਼ੀ ਹੁੰਦੀ ਜਦੋਂ ਭਰਾ ਗੱਡੀ ਲੈਂਦੇ ਆ।
ਬਿਲਕੁਲ ਬਿਲਕੁਲ।
ਮਿਹਨਤ ਕਰਕੇ ਆਪਣੇ ਭਰਾ।
ਨੰਬਰ ਆ ਮੋਹਾਲੀ ਦਾ।
ਇਹ ਤਾਂ ਹੈ।
ਹਾਂ, PB 65 Mohali 3 0 ਪਿੱਛੇ।
65।
ਲਓ ਜੀ, ਭਰਾ ਨੇ ਗੱਡੀ ਲਈ ਆ ਤੇ ਪਟਾਕੇ ਵਰਗੇ ਹੋਰ ਚਲਾ ਲਿਆ ਐਨਵਰਸਰੀ ਦੇ। ਵਧਾਈਆਂ ਕੰਡੇ ਨੂੰ ਅਸੀਂ।
ਪਟਾਕੇ ਚਲਵਾਤੇ ਆ ਵੇਲਾ।
ਤੇਰੀ ਗੱਡੀ ਦੀ ਖੁਸ਼ੀ 'ਚ ਪਟਾਕੇ ਚਲਵਾ ਦੇ, ਚੈੱਕ। ਵਧਾਈਆਂ ਬਹੁਤ ਬਹੁਤ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।